ਕੀ ਮੋਲ ਕੀ ਐ ਮਰੀਜ਼ਾਂ ਦੇ ਬੁਰਾ ਹਾਲ ਆ ਵਧ ਕੀ ਜਾਂਦੇ ਐ ਇੱਕ ਵੀ ਅਸੀਂ ਚਾਹ ਦਰ ਕੰਨ ਹੁਣ ਲਾਸੇ ਸੀ ਵਧੇ ਨੇ ਕਿ ਜਿਹੜੀਆਂ ਸਕੁਆਇਰ ਡੇਟ ਦੀਆਂ ਦਵਾਨਾਂ ਚੜ੍ਹੀ ਜਾਂਦੀਆਂ ਇਹ ਇਹ ਦੇ ਜਿਹੜੇ ਪਿਛਲੇ ਚੋ ਪਲੇ ਅਸੀਂ ਸਟੇਟਮੈਂਟ ਆਪ ਨੂੰ ਹਵਾ ਆਪ ਨੂੰ ਹਵਾ ਸਟੇਟਮੈਂਟ ਨਹੀਂ ਦੇਣੀ ਕੋਈ ਇਹਨਾਂ ਦਾ ਗੱਲ ਨਹੀਂ ਕੈਸਾ ਨਹੀਂ ਆਪ ਵੀ ਕੋਈ ਇਥੇ ਚਰਚਾ ਕਰ ਰਹੇ ਹਾਂ ਤੇ ਜੇ ਮੈਂ ਕਿਹਾ 5 ਲੱਖ ਰੁਪਏ ਦੇ ਏਸੀ ਲਵਾ ਦੇ ਇੱਥੇ ਜੀ ਦੂਰਾ ਤੋਂ ਏਸੀ ਦੇਖ ਤਾਂ ਸਾੜਾ ਹੀ ਪਾਇਆ ਦਿੰਦਾ ਕੰਦੇ ਨੇ ਆਏ ਜੀ ਇਲੀ ਗਾਮੇ ਆਉਂਗਾ ਟੀਮ ਦਾ ਬਈ ਯਾ ਤੇ ਕੋਈ ਨੀਕ ਨਾ ਆਵਾਜ਼ ਆਵੇ ਲੋਕਾਂ ਦਾ ਹਾਲ ਦੇ ਹਿੰਦੀ ਹਾਲ ਨੂੰ ਮੋੜ ਸੀ ਸਮੇਂ ਦਿੱਤੋ ਬੋਲੋ ਬਾਕੀ ਬਾਤ ਕਰੀਏ ਆ ਦੇਖ ਲਓ ਕੈਂਸਰ ਦੇ ਵਿਚਾਰੇ ਗਲੀ ਜਾਂਦੇ ਪੱਖੇ ਚੱਲ ਜ ਜਾਂਦੇ ਆ ਹਾਲਾਤ ਦੇ ਆਵੇਂ ਚੱਲਦੇ ਆਏ ਸੀ ਦੇਖ ਆ ਜੀ ਲੋ ਮੰਗਣਾ ਨਹੀਂ ਚੱਲਦਾ ਸੋਢੀ ਖਾਤਰ ਹੀ ਆਏ ਆ ਅਸੀਂ ਕੋਈ ਡੈਕ ਨਹੀਂ ਆ ਸੋਢੀ ਖਾਤਰ ਅਸੀਂ ਆਵਾਜ਼ ਠਾਉਣ ਆਏ ਆ ਲੋਕ ਕਿਹਾ ਸੋਢੀ ਖਾਤਰ ਹੀ ਇੱਥੇ ਬੋਲਣ ਆਏ ਨਹੀਂ ਚੱਲ ਮੇਰੇ ਹਾਂ ਬੰਦਾ ਮੈਂ ਦੇਖ ਕੇ ਸਾਰੀ ਬੰਦ ਕੋਈ ਅਜਿਹੀ ਵੀ ਜਾਂਦਾ ਨਹੀਂ ਚੱਲਦਾ ਇਹ ਪ੍ਰਬੰਧ ਅੱਛਾ ਨਹੀਂ ਸੀ ਇੱਥੋਂ ਦਾ ਔਰ ਮੈਨੂੰ ਯਾਦ ਆ ਅਸੀਂ ਵੀ ਕਿਹਾ ਸੀ ਆ ਕੇ ਰਾਜਪਾਹਰ ਦਾ ਅੱਛਾ ਕੰਮ ਨਹੀਂ ਕਰ ਰਿਹਾ ਔਰ ਮੈਂ ਨਵੇਂ ਵੀਸੀ ਨੂੰ ਪੁੱਛਣਾ ਚਾਹਾਂ ਕਿ ਹੋ ਰਿਹਾ ਹੈ ਇਹ ਪ੍ਰਬੰਧਨ ਆ ਕੀ ਹੋ ਰਿਹਾ ਸਾਰਾ ਕੁਝ ਕੁਝ ਵੀ ਨਹੀਂ ਮੱਲਾ ਕਲੀਨਿੰਗ ਮੱਲਾ ਮੱਲਾ ਕਲੀਨਿੰਗ ਫੋਨ ਦਾ ਕਿੱਥੇ ਆਦੇ ਮੱਲਾ ਕਲੀਨਿੰਗ ਦਾ ਕੋਈ ਟੈਰ ਨਹੀਂ ਮੱਲਾ ਕਲੀਨਿੰਗ ਦੇ ਅੰਦਰ ਕੋਈ ਨਹੀਂ ਕੁਝ ਨਹੀਂ ਆ ਮੱਲਾ ਕਲੀਨਿੰਗ ਬਹੁਤ ਤੇਜ਼ੀ ਅਸੀਂ ਐਂ ਕਹਾਂ ਸੀ ਸੇਫ ਸੂਰਤਾ ਦਾ ਧਿਆਨ ਕਰਾ ਆ ਜਿਹੜੇ ਐਗਜ਼ਿਸਟਿੰਗ ਹਸਪੀਟਲ ਨੇ ਇਹਨਾਂ ਨੂੰ ਕਰ ਲਓ ਕੁਝ ਗਰੀਬ ਬੰਦੇ ਦੀ ਫਸੇ ਆ ਮਲਾਜਮੇ ਦੇ ਲਾਜ ਕਰਾਣੇ ਦੇ ਦੇ ਵਰਗੇ ਸਾਰੇ ਕਿੱਥੇ ਖੜਾ ਹੋ ਗਏ ਅਸੀਂ ਟਿੱਕਲਾ ਕਰੋਗੇ ਮਰੀਜ਼ਾਂ ਦੀ ਟਿੱਕਲੇ ਰਹਿ ਜੇ ਠੀਕ ਪਾਪਾ ਆਫਿਸੋਂ ਆ ਕੇ ਰਲ ਕਰ ਜਾ ਤੁਹਾਡੀ ਕਿੱਥੀ ਦਲਦਾ ਤੁਹਾਨੂੰ ਜਵਾਬ ਦੇ ਦੇ ਇੱਕ ਵਾਰੀ ਹਾਲਾਤ ਤਾਂ ਦੇਖ ਲਓ ਸਰ ਮੈਂ ਗੱਲ ਰੌਂ ਕਰਦੀ ਹਾਂ ਚਲ ਆ ਜਾ ਬੈਠ ਜਾਨੇ ਚਲ ਆ ਲੈਣਾ ਅੰਦਰ ਦੇ ਹਾਲਾਤ ਤੁਹਾਨੂੰ ਦਿਖਾਏ ਆ ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਫਰੀਦਕੋਟ ਦੇ ਹਸਪਤਾਲ ਦੇ ਸਾਰੇ ਮਰੀਜ਼ਾਂ ਦੇ ਏਸੀ ਬੰਦ ਨੇ ਜਿਨ੍ਹਾਂ ਦੇ ਵਿਚਾਰਾਂ ਦੇ ਕੀਮੋ ਲੱਗੀ ਆ ਕੈਂਸਰ ਦੀ ਯਾਰ ਪੁਆੰਸੀਆ 5-5 ਕਰੋੜ ਰੁਪਇਆ ਕਰੈਲੀ ਤੇ ਲਾਤਾ ਕੋਈ ਇੱਕ ਕਰੈਲੀ ਦੇ 5 ਕਰੋੜ ਰੁਪਇਆ ਬੱਸਾਂ ਤੇ ਖਰਚਾ ਤੇਲ ਤੇ ਖਰਚਾ ਸੋਸ਼ਲ ਮੀਡੀਆ ਤੇ ਖਰਚਾ ਆਪਦੀਆਂ ਫੋਟੋ ਮਲ ਬਣਾਉਣ ਤੇ ਲੱਖਾਂ ਕੁੜਾ ਅਜੇ ਤੜਫਦੇ ਆ ਵਿਚਾਰੇ ਕੀਮੋ ਲੱਗੀ ਵਾਲੇ ਮਰੀਜ਼ ਇਹਨਾਂ ਨੂੰ ਸੁੱਖ ਦਾ ਸਾਹ ਅਜੇ ਘੱਟੋ ਘਟਕਲ ਨੂੰ ਹੱਥ ਮਾਰੋ ਜਿਹੜਾ ਪੈਸਾ ਤੁਸੀਂ ਬਰਬਾਦ ਕਰ ਰਹੇ ਹੋ ਪੰਜਾਬ ਦੇ ਖਜ਼ਾਨੇ 'ਚੋਂ ਪੈਸਾ ਤੁਸੀਂ ਰੈਲੀਆਂ ਤੇ ਆਪਦੀਆਂ ਮਸ਼ਹੂਰੀਆਂ ਤੇ ਬੋਰਡਾਂ ਤੇ ਐਡਾਂ ਤੇ ਚੈਨਲ ਨੂੰ ਖਰੀਦਨ ਤੇ ਪਾਣੀ ਨੂੰ ਬਹਾਰ ਰਹੇ ਆ ਉਹੀ ਪੈਸਾ ਵਿਚਾਰੇ ਦੁਖਿਆਰੀ ਲੋਕਾਂ ਦੇ ਲਾ ਤੈਨੂੰ ਕੋਈ ਸੀਸ ਦੇਣ ਤੈਨੂੰ ਕੋਈ ਲੰਮੀ ਜ਼ਿੰਦਗੀ ਤੇਰੀ ਦੀ ਕਾਮਨਾ ਕਰਨ ਉਸ ਸਾਰ ਤਨੂ ਦੁਆਰੇ ਇਹੀ ਲੋਕ ਵਿਚਾਰੇ ਮੁੱਖ ਮੰਤਰੀ ਬਣਾ ਦੇਣ ਇੰਨਾ ਦੀ ਸੁਣਾ ਕੇ ਫਰਿਆਦ ਜਿਹੜੇ ਤਣਫਦੇ ਆ ਇੰਨੀ ਹੀਟ ਆ ਕੀਮੋ ਚ ਵਾਲ ਝਾੜ ਦਿੰਦੀ ਆ ਸਾਰਾ ਸੀਰੀਸ ਕਾ ਦਿੰਦੀ ਐ ਤੇ ਤੜਫਦੇ ਨੇ ਪਏ ਯਾਰ ਪੱਖਿਆਂ ਚ ਇਕੱਲੇ ਪੱਖੇ ਵੀ ਤੱਤੀ ਹਵਾ ਮਾਰਦੇ ਆ ਚਾਰਸ ਤੋਂ ਨੂੰ ਕਮਰੇ ਬੰਦ ਐ ਸੀ ਥੋੜੇ ਮਰਜ਼ੀ ਪਏ ਸ਼ਰਮ ਕਰੋ ਮਾੜੀ ਮੋਟੀ ਸ਼ਰਮ ਕਰੋ ਬਦਲਾਅ ਲਈ ਸ਼ਰਮ ਕਰੋ ਉਹ ਇਨਕਲਾਬੀਓ ਖੌਤੀਓ ਯਾਲੀਓ ਕਹਿੰਦੇ ਰਾ ਹਰਿਆਣੇ ਸਰਕਾਰ ਬਣਾਉਣੀ ਐ ਆਹ ਦਾ ਸਾਹਮਣਾ ਪੰਜਾਬ ਨੂੰ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ